डेढ़ साल हो गए जी अंदर छापा मेरा ले। तो बच्चा घर आना चाहिए बच्चा बेकुश <laughs> जी सरकार छाट दी तो ठीक है मैं तो नहीं अपने आप न कुछ परमजीत कौर जी मेरे बैठी सन तो बस पता लगर मुंडे ने छापा मार्ग बंद मुंडे ने दसा पुलिस चाके लै गई मनप्रीत बाकी सूंद बारे कुछ नहीं पता है की, हुई है की नहीं हुई है बस मेरी तो यही हथ जोड़ के बेनती है मेरा बच्चा घर आना चाहिए ਮੇਰਾ ਬਤਾ ਮੇ ਕੋਸੂ ਕਿੰਨਾ ਸਮਾਂ ਹੋ ਗਿਆ ਉਹਨੂੰ ਡੇਢ ਸਾਲ ਹੋ ਗਏ ਜੀ ਅੰਦਰ ਤੇਲ ਚ ਕਹ ਕਦੇ ਨਹੀਂ ਜੀ ਖੁੱਲ ਕੇ ਸਾਡੇ ਨਾਲ ਗੱਲਬਾਤ ਹੋਈ ਹੈ ਅਰੇ ਘੜੀ ਇਹਨੇ ਮੇਰੀ ਗੱਲ ਹੋਈ ਹੈ ਜੀ ਬਸ ਮੈਂ ਤਾਂ ਇਹ ਹੀ ਕਹਿਣਾ ਚਾਹੀਏ ਜੀ ਮੇਰੀ ਹੱਥ ਜੋੜ ਕੇ ਬੇਨਤੀ ਮੇਰੇ ਬੇਟਾ ਬਸ ਘਟਾ ਜੀ ਜੀ ਸਰਕਾਰ ਚਾੜੀ ਦਾ ਠੀਕ ਹੈ ਮੈਂ ਤਾਂ ਨਹੀਂ ਆਪਣੀ ਆਪ ਨੂੰ ਕੁਝ ਕਰ ਲੈਣਾ ਜੀ ਮੈਂ ਰਹਿ ਨਹੀਂ ਸਕਦੀ ਹੈ ਮੈਂ ਨਵਸ਼ਮੀ ਕੁਮਾਰ ਜੀ ਕਿੱਥੇ ਰਹਿਣ ਵਾਲੇ ਹੈਂ ਭਾਈ ਮਾਚੋੜਾ ਸਾਹਿਬ ਦੇ ਰਹਿਣ ਵਾਲੇ ਹੁੰਦਾ ਕੋਈ ਮੇਰਾ ਬ੍ਰਦਰ ਬਾਦ ਦਵਾਈ ਚ ਕੰਮ ਕਰਨ ਲਈ ਗਿਆ ਸੀਗਾ ਜੀ ਉਹ 2020 ਦੇ ਵਿੱਚ ਗਿਆ ਸੀਗਾ ਜੀ ਅੱਛਾ ਹਾਂ ਜੀ ਕੀ ਨਾਮ ਹੈ ਤੁਹਾਡੇ ਭਰਾ ਦਾ ਮੇਰੇ ਬਦਲ ਦਾ ਨਾਮ ਮਨਪ੍ਰਸੰਗ ਹੈ ਜੀ ਕਿੰਨੀ ਉਮਰ ਹੋਦੀ ਕੋੜੀ ਉਮਰ ਕੁਰੀ ਹੋ ਗਈ 25 26 ਸਾਲ ਹੋ ਗਈ ਕਿੰਨਾ ਸਮਾਂ ਹੋ ਗਿਆ ਬਾਹਰ ਗਿਆ ਉਹਨੂੰ 3 ਸਾਲ ਤੋਂ ਉੱਪਰ ਹੋ ਗਈ ਜੀ ਇਹਨੂੰ। ਪਰ ਕਿਸੇ ਕੰਪਨੀ ਦੇ ਥਰੂ ਗਏ ਸੀ ਇਹ। ਹਾਂ ਜੀ ਕੰਪਨੀ ਥਰੂ ਗਏ ਸੀ ਤੁਸੀਂ। ਅੱਕੇ ਹੁਣ ਦੱਸੋ ਜੀ ਕੀ ਟੱਟਣਾ ਵਾਪਰੀ ਆ। ਉੱਥੇ ਉਹ ਰੂਮਮੇਟ ਰਹਿੰਦਾ ਸੀ ਕਿ ਨਾਲ ਦੀ ਤੇ ਉਹ ਰੂਮਮੇਟ ਉਹਨਾਂ ਨਾਲ ਦੇ ਆਪਣੇ ਡਰੱਗ ਵਰ ਕਰਦੇ ਸੀਗੇ। ਉਹਦੇ ਨਾਲ ਹੀ ਇਹਨਾਂ ਪੁਲਿਸ ਚੱਕ ਕੇ ਲੈ ਗਏ ਉਹਨੂੰ ਰੂਮ ਚੋਂ। ਤੁਹਾਨੂੰ ਕਿਵੇਂ ਪਤਾ ਲੱਗਿਆ? ਉਸ ਤੋਂ ਥੋੜਾ ਜਿਹਾ ਪਹਿਲਾਂ ਸਾਨੂੰ ਫੋਨ ਕੀਤਾ ਸੀ ਉਹਨੇ। ਕੰਦਾ ਮੇਰੇ ਬੜਾ ਬਰਾਦਰ ਦੁਬਈ ਦੇ ਵਿੱਚ ਆ ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ। ਉਹਨੂੰ ਉਹ ਕਿਹਾ ਸੀ ਫੋਨ ਰੱਖ ਕੇ ਵੀ ਮੇਰਾ ਰੂਮ ਚੇਂਜ ਕਰ ਦੋ। ਇਹ ਮੁੰਡਾ ਗਲਤ ਰਹਿ ਰਹੇ ਨੇ ਇੱਥੇ ਬਾਜੀ ਤੇ ਮੇਰੇ ਬਰਾਦਰ ਨੇ ਕਹੇ ਦੋ ਤਿੰਨ ਦਿਨ ਰਹਿ ਤੋ ਉੱਚ ਦੋਸਤਾਂ ਦਾ ਚੈਨਜ ਕਰ ਦਾਂਗੇ ਅਪਰ ਤੋਂ ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜੇ ਕਿਤੇ ਖੋ ਨਹੀਂ ਪਹਿਲਾਂ ਕਿਸੇ ਹੋਰ ਕੰਪਨੀ ਸੀ ਦਾ ਉੱਥੇ ਹੀ ਅੱਛਾ ਹਾਂਜੀ ਕਿੰਨਾ ਸਮਾਂ ਹੋਇਆ ਕੰਪਨੀ ਬਦਲਣ ਨੂੰ ਉਹ ਕੰਪਨੀ ਇੱਥੇ ਪਹਿਲਾਂ ਭੇਜਿਆ ਸੀਗਾ ਉੱਥੇ 7-8 ਮਹੀਨੇ ਰਹਿ ਨਵੀਂ ਕੰਪਨੀ ਤੇ ਹਾਂਜੀ ਇਹਨਾਂ ਮੁੰਡਿਆਂ ਦਾ ਰਹਿੰਦੇ ਨੂੰ ਕਿੰਨਾ ਸਮਾਂ ਹੋ ਗਿਆ ਇਹ ਮੁੰਡਾ ਰਹਿੰਦਾ ਸਿਰਫ 3 ਦਿਨੋਂ ਅਸੀਂ ਹਾਂ ਕੀ ਹੋਇਆ ਫੇ ਦੱਸੋ ਤਫਸੀਲ ਤਿੰਨ ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਵੀ ਫੋਨ ਜਦ ਬੰਦ ਆਣ ਲੱਗਾ ਮੁੰਡੇ ਨੂੰ ਨਾ ਕੋਈ ਲੈ ਨਾ ਕੋਈ ਬਸਤਾ ਜੀ ਤੇ ਸੇ ਸਾਨੂੰ ਉਹਨੇ ਮੋੜਨ ਹੁਣ ਕੀਤਾ ਦਰਬਾਰ ਜਿਸ ਚੋਂ ਜੀ ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ ਇਸ ਟਾਈਮ ਉਹ ਜਮਾਨ ਜੇਲ੍ਹ ਦੇ ਵਿੱਚ ਸਰ ਉਹ ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਕਰੀਬ ਨੂੰ 1.5 ਸਾਲ ਤਾਂ ਹੋ ਚੁੱਕਾ ਫਿਰ ਜੀ ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਦਾ ਸਾਨੂੰ ਸਰ ਫੋਨ ਹੀ ਕਰ ਦਿੰਦੇ ਉਹ ਜੇਲ੍ਹ ਤੇ ਪਿੱਛੇ ਤੁਸੀਂ ਉਹਨਾਂ ਦੀ ਰਿਹਾਈ ਲਈ ਕਿਤੇ ਹੋਰ ਸੰਸਤਾ ਜਾਂ ਕਿਸੇ ਹੋਰ ਨਾਲ ਸੰਪਰਕ ਨਹੀਂ ਕੀਤਾ ਸੀ ਸਿਰਫ ਇੱਕ ਵਰਾਇ ਨੂੰ ਚਿੱਠੀ ਪਾਈ ਹੈ ਪਟਿਆਲੇ ਚ ਹੀ ਕਿਉਂ ਵਿਆਇਆ ਹੋਇਆ ਹੈ ਸੀਗਾ ਜਾਂ ਨਹੀਂ ਅਨਮੇਰਡ ਸਰ ਹਾਂਜੀ ਸਾਡੀ ਕੀ ਜਣਕੇ ਅਪੀਲ ਆ ਤੁਹਾਡੀ ਸਾਡੀ ਤਾਂ ਸਰਕਾਰੋਂ ਅਪੀਲ ਆ ਵੀ ਸਾਡੇ ਬੱਚ ਨੂੰ ਰਿਹਾ ਕਰਵਾਇਆ ਜਾਵੇ ਤੁਹਾਨੂੰ